ਛੱਡ ਕੇ ਦਿੱਤਾ ਫੋਨ ਫੜ ਕੇ।
ਮੈਂ ਕਿਹਾ ਚੈਟ ਕੀਤੀ, ਕਿਹਦੇ ਨਾਲ ਚੈਟ ਕਰਨ ਦਾ?
ਲੈ ਫੜ, ਤੂੰ ਫੋਨ ਵੇਖ ਲਾ, ਮੈਂ ਤੈਨੂੰ ਮਨਾ ਕੀਤਾ ਵੇਖ ਲਾ, ਤੂੰ ਫੋਨ ਚੈੱਕ ਕਰ। ਤੈਨੂੰ ਪਤਾ ਤੇ ਹੈਗਾ ਵੀ ਮੈਂ ਮੁੰਡਾ ਛੱਡ ਕੇ ਆਇਆ ਉੱਥੇ ਕੰਮ ਤੇ। ਉਹ ਜਿਹੜਾ ਉਹ ਮੁੰਡਾ ਮੈਨੂੰ ਫੋਨ ਕਰਕੇ ਦੱਸਣ ਦਿਆ, ਮੈਂ ਚੈਟ ਮੈਸੇਜ ਕਰ ਲਿਆ ਵੀ ਫਾਰਮ ਤੇਰੇ ਥਾਂ ਤੇ ਓਕੇ ਕਰਤੇ ਆ ਸਾਰੇ ਮੈਂ ਫਾਰਮ।
ਠੀਕ ਆ, ਠੀਕ ਆ।
ਤੂੰ ਐਵੇਂ ਸ਼ੱਕ ਨਾ ਕਰਿਆ ਕਰ ਮੈਂ ਕਿਸੇ ਗੱਲ ਤੋਂ।
ਹਾਏ ਨਹੀਂ, ਮੈਂ ਤੁਹਾਡੇ ਨਾਲ ਸ਼ੱਕ ਨਹੀਂ ਕਰਦੀ। ਐ ਤੁਸੀਂ ਗੱਲ ਲੈ ਵੀ ਕਿੱਥੋਂ ਆਂਦੀ ਆ ਆਪਣੇ ਮਾਈਂਡ ਵਿੱਚ?
ਤੂੰ ਆਈ ਤੇ ਇਸੇ ਹਿਸਾਬ ਨਾਲ ਹੀ ਹੈ, ਤੂੰ ਕਿੱਦਾਂ ਆਇਆ ਡੱਬੇ ਪੈਰੀ ਛਾਪਾ ਮਾਰਿਆ ਮੇਰੇ ਤੇ ਸ਼ੱਕ ਕਰਨ ਵਾਲਾ।
ਹਾਏ ਵੇ ਰੱਬਾ, ਮੈਂ ਤੇ ਇਹ ਗੱਲ ਕਰਨੀ ਆ ਵੀ ਆੜੀਆਂ ਆਪਣੀਆਂ ਡਿਊਟੀਆਂ ਤੇ ਉੱਥੋਂ ਦੇ ਕੰਮ ਧੰਦੇ ਨਾ ਉੱਥੇ ਹੀ ਛੱਡ ਕੇ ਆਇਆ ਕਰੋ। ਮੈਂ ਤੇ ਫੋਨ ਤਾਂ ਫੜ ਕੇ ਰੱਖਣ ਲੱਗੀ ਹਾਂ, ਇਹ ਤੁਸੀਂ ਕਿੱਦਾਂ ਸੋਚ ਲਿਆ ਮੈਂ ਤੁਹਾਡੇ ਤੇ ਸ਼ੱਕ ਕਰੂੰਗੀ?
ਤੂੰ ਮੈਨੂੰ ਇੱਕ ਗੱਲ ਦੱਸ, ਡਿਊਟੀਆਂ ਤੇ ਕੰਮ ਧੰਦੇ ਦੇ ਬਦਲੇ ਤੇ ਮੈਂ ਸਾਰੇ ਕੰਮ ਕਰਦਾ ਫਿਰਦਾ, ਤੁਹਾਨੂੰ ਇੰਨਾ ਕੁਝ ਕਰਦਾ ਫਿਰਦਾ, ਨਾਲ ਤੁਹਾਡੇ ਰਹਿਣਾ ਵਾ, ਤੇ ਇਹ ਛੱਡ ਦੂੰਗਾ ਤੇ ਫਿਰ ਮੈਂ ਕਿੱਥੇ ਜਾਊਂਗਾ, ਦੱਸ ਮੈਨੂੰ ਪਹਿਲਾਂ।
ਉਹ ਮੈਨੂੰ ਸਾਰਾ ਪਤਾ, ਪਰ ਤੁਹਾਨੂੰ ਪਤਾ ਨਾ ਸਾਡੇ ਨਾਲ ਵੀ ਟਾਈਮ ਸਪੈਂਡ ਕਰਿਆ ਕਰੋ, ਸਾਨੂੰ ਵੀ ਤੁਹਾਡੇ ਟਾਈਮ ਦੀ ਲੋੜ ਆ, ਸਾਨੂੰ ਟਾਈਮ ਦਿਆ ਕਰੋ ਮਾਂ ਪੁੱਤਾਂ ਨੂੰ ਖਾਸ ਕਰਕੇ।
ਤੇ ਤੁਹਾਡੇ ਨਾਲ ਹੀ ਆ ਮੈਂ ਰਹਿੰਦੇ ਆ, ਮੈਂ ਤੁਹਾਡਾ ਹੀ ਆ। ਮੈਂ ਜੇ ਤੁਹਾਡਾ ਫਿਕਰ ਨਾ ਹੋਵੇ, ਮੈਨੂੰ ਤੁਹਾਡਾ ਮੋਹ ਪਿਆਰ ਨਾ ਹੋਵੇ, ਤੇ ਮੈਂ ਤੁਹਾਨੂੰ ਛੱਡ ਕੇ ਦੱਸ ਭਲਾ ਮੈਂ ਏਦਾਂ ਉੱਥੇ ਟਾਈਮ ਬਤਾ ਦਿਆ ਕਰਾਂ, ਜਦੋਂ ਮਰਜ਼ੀ ਆਇਆ ਕਰਾਂ।
ਚੱਲ ਫਿਰ ਹੁਣ ਓਕੇ ਹੋ ਗਿਆ ਨਾ ਸਾਰਾ ਕੰਮ, ਤੇ ਫੋਨ ਧਰੋ ਹੁਣ ਇੱਥੇ, ਠੀਕ ਹੈ?
ਆਹੋ। ਚੱਲ ਕੋਈ ਗੱਲ ਨਹੀਂ, ਫਿਰ ਰੱਖ ਦਾਂਗੇ ਸਾਈਡ ਤੇ।
ਆਹੋ, ਫੋਨ ਤੇ ਨਹੀਂ 24 ਘੰਟੇ ਧਿਆਨ ਲਾਈ ਰੱਖੀਦਾ, ਘਰ ਵੀ ਗੱਲਬਾਤ ਕਰ ਲਈਦੀ ਆ।
ਬਚ ਗਿਆ ਮੈਂ ਤੇ। ਪਰਨਾ ਸਹੀ ਫੇਟੀ ਬੰਦਾ ਵਸ ਕੇ ਤਸਮੇ ਢਿੱਲੇ ਹੋ ਗਏ ਯਾਰ, ਇਹਨਾਂ ਨੂੰ ਕੱਸਣਾ ਪੈਣਾ ਇੱਕ ਤੇ।
ਜਨਾਬ ਜੀ, ਸਵੇਰੇ ਸਵੇਰੇ ਕਿੱਥੇ ਤਿਆਰੀ ਹੋ ਗਈ ਹੁਣ ਤੁਹਾਡੀ?
ਤਿਆਰੀ ਵੀ ਤੈਨੂੰ ਦੱਸ ਦਿੰਨੇ ਆ, ਤੂੰ ਦੱਸ ਕੀ ਕਰਾਉਣਾ ਮੇਰੇ ਕੋਲ ਹੁਣ।
ਹਾਂ ਹੈ, ਹਫਤਾ ਤੁਸੀਂ ਘਰ ਆਏ ਆ, ਭਲਾ ਮੈਂ ਕੁਛ ਕਰਾਉਣਾ ਹੀ ਨਹੀਂ।
ਮਾੜਾ ਜਿਹਾ ਚੱਲਿਆ ਸੀ ਬਾਜ਼ਾਰ ਤੱਕ।
ਉਤਰਾ ਮੰਨੀ ਮੈਨੂੰ ਇਹੀ ਗੱਲ ਨਹੀਂ ਚੰਗੀ ਲੱਗਦੀ, ਬਾਜ਼ਾਰ ਤੱਕ ਚੱਲਾਂ ਵਾਂ ਤੇ ਤੁਸੀਂ ਝੱਟ ਹੀ ਜਦੋਂ ਆਉਂਦੇ ਬਸ ਏਦਾਂ ਹੀ ਤੁਸੀਂ ਯਾਰਾਂ ਦੋਸਤਾਂ ਨਾਲ ਘੁੰਮਣ ਚੱਲ ਜਾਂਦੇ ਆ।
ਉਹ ਕਿਸੇ ਯਾਰ ਦੋਸਤ ਨਾਲ ਨੀ ਚੱਲਿਆ, ਉਹ ਮੋਟਰਸਾਈਕਲ ਖਲੋਤਾ ਸੀ ਬੜੇ ਦਿਨ ਹੋ ਗਏ, ਤੈਨੂੰ ਪਤਾ ਤਾਂ ਹੈਗਾ 6 ਮਹੀਨੇ ਚ ਮੋਟਰਸਾਈਕਲ ਦਾ ਵੈਸੇ ਕਾਰਬੋਰੇਟਰ ਜੰਮ ਜਾਂਦਾ ਵਾ, ਤੇ ਮੈਂ ਕਿਹਾ ਉਹਦਾ ਕਾਰਬੋਰੇਟਰ ਵਗੈਰਾ ਸਾਫ਼ ਕਰਾ ਲਿਆਵਾਂ, ਕਿਤੇ ਜਾਣਾ ਆਉਣਾ ਪੈਂਦਾ ਵਾ, ਤੇ ਫੇਰ ਉਹ ਸਟਾਰਟ ਮਸਾਂ ਹੋਣ ਦਿਆ ਵਾ।
ਜਾਓ ਕਰਾ ਲਿਓ।
ਇਹ ਵੀ ਝੱਟ ਹੀ ਗੁੱਸੇ ਹੋ ਜਾਂਦੀ ਆ, ਇੱਕ ਤੇ ਇਹਦੇ ਲੱਲੇ ਪੱਪੇ ਕਰਨੇ ਪੈਂਦੇ ਮੈਨੂੰ। ਚੱਲ ਗੁੱਸੇ ਕਾਹਤੋਂ ਹੋ ਗਈ ਆ ਤੂੰ? ਮੇਰੀ ਗੱਲ ਸੁਣ, ਕੀ ਬਣਾਉਣ ਲੱਗੀ ਤੂੰ?
ਮੈਂ ਕਦੀ ਗੁੱਸੇ ਤੁਹਾਡੇ ਨਾਲ ਹੋ ਸਕਦੀ ਆ?
ਕੀ ਬਣਾਉਣ ਲੱਗੀ ਦੱਸ ਮੈਨੂੰ ਫਿਰ।
ਤੁਸੀਂ ਦੱਸੋ ਕੀ ਖਾਣਾ, ਰੋਟੀ ਦਾ ਇੰਤਜ਼ਾਮ ਲੱਗੀ ਸੀ ਕਰਨ।
ਯਾਰ ਤੈਨੂੰ ਪਤਾ ਤੇ ਹੈਗਾ ਵਾ ਵੀ ਉੱਥੇ ਸਬਜ਼ੀ ਜੇ ਮੰਗਾਓ ਤੇ ਉਹ ਵੀ ਖਾਣ ਯੋਗ ਨਹੀਂ ਹੁੰਦੀ, ਤੇ ਜੇ ਦਾਲ ਮੰਗਾ ਲਓ ਤੇ ਇਦਾਂ ਹੁੰਦੀ ਆ ਵੀ ਛੱਡ ਹੀ ਕਰਦੇ, ਪਾਣੀ ਨਿਰਾ।
ਹਾਂਜੀ, ਆਹੋ ਫਿਰ ਏਦਾਂ ਹੀ ਆ। ਤੁਸੀਂ ਦੱਸੋ ਕੀ ਖਾਣਾ?
ਤੇ ਤੂੰ ਇਦਾਂ ਕਰ, ਪਨੀਰ ਦੀ ਭੁਰਜੀ ਬਣਾ ਕੈਮ ਜੀ ਕਰਕੇ ਅੱਜ।
ਕੋਈ ਨਹੀਂ, ਮੈਂ ਪਨੀਰ ਦੀ ਭੁਰਜੀ ਬਣਾਉਣ ਲੱਗਿਆ ਕਿਹੜਾ ਟਾਈਮ ਲੱਗਣਾ?
ਆਹੋ,
ਨਿੰਬੂ ਸੱਤ ਹੈਗਾ, ਪਾ ਕੇ ਪਨੀਰ ਫਟਾਉਣੇ ਆ ਤੇ ਝੱਟ 5 ਮਿੰਟ 'ਚ ਪਨੀਰ ਬਣ ਜਾਣਾ। ਚੱਲ ਤੁਸੀਂ ਬਾਓ, ਮੈਂ ਤਿਆਰ ਕਰਦੀ, ਬਸ ਖਾਓ ਰੋਟੀ ਤੁਸੀਂ।
ਤੂੰ ਇਦਾਂ ਕਰ, ਰੋਟੀ ਬਣਾ ਤੇ ਮੈਂ ਮੋਟਰਸਾਈਕਲ ਸਹੀ ਕਰਵਾ ਕੇ ਤੇ ਬਸ ਮੈਂ ਆਇਆ ਹੁਣੇ।
ਤੁਹਾਨੂੰ ਟਾਈਮ ਲੱਗ ਜਾਣਾ ਤੇ ਫਿਰ ਭੁੱਖੇ ਰਹੋਗੇ।
ਉਹ ਨਹੀਂ ਟਾਈਮ ਲੱਗਦਾ, ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਬਸ ਮੈਂ ਗਿਆ ਤੇ ਆਇਆ।
ਚੱਲ ਫਿਰ ਤੁਸੀਂ ਜਲਦੀ ਆ ਜਿਓ ਜੇ।
ਆਹੋ, ਤੇ ਤੂੰ ਇਦਾਂ ਕਰ, ਪਨੀਰ ਘੈਂਟ ਜਿਹਾ ਕਰਕੇ ਬਣਾਈ, ਜਿੱਦਾਂ ਪਹਿਲਾਂ ਬਣਾਉਣੀ ਨਹੀਂ ਉਦਾਂ ਹੀ।
ਮੈਂ ਕਹਿੰਨੀ 15 ਮਿੰਟ ਸਾਰੇ ਲੱਗਣੇ ਪਨੀਰ ਬਣਦਿਆਂ।
ਆਹੋ, ਤੇ ਐਵੇਂ ਗੁੱਸੇ ਨਾ ਆਇਆ ਕਰ।
ਨਹੀਂ ਨਹੀਂ, ਮੈਂ ਨਹੀਂ ਗੁੱਸੇ ਹੁੰਦੀ।
ਆਹੋ, ਤੂੰ ਕਿਤੇ ਜਾਣਾ ਤੇ ਮੈਨੂੰ ਉਹ ਵੀ ਦੱਸ ਦੇ, ਤੈਨੂੰ ਲੈ ਚੱਲੂੰਗਾ ਕਿਤੇ, ਟੈਨਸ਼ਨ ਨਾ ਲੈ ਤੂੰ ਕਿਸੇ ਗੱਲ ਦੀ।
ਮੈਂ ਤੇ ਜਾਣਾ ਹੀ ਆ। ਅਸੀਂ ਤੇ ਮਾਂ ਪੁੱਤ ਤੁਹਾਡੇ ਗਾੜੀ ਕੱਲ੍ਹ ਦੀਆਂ ਫਰਮਾਇਸ਼ਾਂ ਪਾਉਣ ਡਏ ਆ ਤੇ ਤੁਸੀਂ ਆਪ ਹੀ ਜਨਾਬ ਜੀ ਨਿਕਲ ਚੱਲੇ ਆ। ਸਾਨੂੰ ਤੇ ਪੁੱਛਿਆ ਵੀ ਨੀ ਅੱਜ ਕਿੱਧਰ ਦੀ ਤਿਆਰੀ ਆ।
ਉਹ ਮੈਂ ਬਸ ਗਿਆ ਤੇ ਆਇਆ ਹੁਣੇ, ਮੋਟਰਸਾਈਕਲ ਸਹੀ ਕਰਵਾ ਲਿਆ, ਫਿਰ ਜਾਣਾ ਆਉਣਾ ਪੈਂਦਾ ਕਿਤੇ, ਫਿਰ ਤੈਨੂੰ ਪਤਾ ਤੇ ਹੈਗਾ ਮੋਟਰਸਾਈਕਲ ਤੇ ਜਾਣਾ, ਹੋਰ ਕਿੱਥੇ ਜਾਣਾ ਆਪਾਂ।
ਚੱਲ ਜਾਓ ਤੁਸੀਂ, ਮੈਂ ਫਿਰ ਪਨੀਰ ਬਣਾਉਣੀ, ਤੁਸੀਂ ਜਲਦੀ ਆ ਜਿਓ।
ਆਹੋ, ਤਾਂ ਤੂੰ ਪਨੀਰ ਬਣਾ ਤੇ ਕੈਮ ਜੇ ਫੁਲਕੇ ਲਾਈ, ਫਿਰ ਗਰਮ ਗਰਮ ਮੈਂ ਉਦੋਂ ਹੀ ਆਉਣਾ, ਫਿਰ ਖਾਣੇ ਆ।
ਮੈਂ ਕਹਿੰਨੀ ਆ ਲਓ ਤੁਸੀਂ, ਪਹਿਲਾਂ ਪਨੀਰ ਰੱਖਦਾ ਮੈਂ ਫਟਾਉਣਾ ਹੈ। ਦੁੱਧ ਤੇ ਮੰਮੀ ਨੇ ਇਕੱਠਾ ਕਰ ਕਰਕੇ ਰੱਖਿਆ ਹੀ ਆ। ਹਾਏ ਹਾਏ, ਮੈਂ ਤੇ ਪਤਾ ਨਹੀਂ ਉਹਨਾਂ ਨੂੰ ਵੀ ਵੇਖਿਆ ਨਹੀਂ ਦਾਦੀ ਪੋਤਰੇ ਨੂੰ ਵੀ ਇਹ ਕਿੱਥੇ ਨੇ। ਫਤਿਹ ਨੇ ਕਿਤੇ ਕੱਪੜੇ ਨਾ ਲਾਏ ਹੋਣ, ਝੱਟ ਤੇ ਹੱਥ ਭਿਉਂ ਲੈਂਦਾ ਵਾ। ਚੱਲ ਪਹਿਲਾਂ ਮੈਂ ਆ ਨਾ ਤੜਕਾ ਕੱਟ ਹੀ ਲਵਾਂ ਤੇ ਫੇਰ ਹੀ ਮੈਂ ਉਹਨੂੰ ਵੇਹਨੀ ਮੁੰਡੇ ਨੂੰ।
ਕਿੱਥੇ ਚੱਲ ਗਿਆ ਸਵੇਰ ਦਾ? ਤੇਰੇ ਵਰਗੇ ਢੀਕਣਾ ਸਵੇਰ ਦਾ ਮੈਂ।
ਉਹ ਭਰਾ, ਮੈਂ ਪਹਿਲਾਂ ਸ਼ੇਰਾ ਮੈਨੂੰ ਕਹਿੰਦਾ ਸੀ ਨਾਲ ਬਈਏ, ਤੇ ਮੈਂ ਸ਼ੇਰੇ ਨੂੰ ਉਡੀਕਦਾ ਰਿਹਾ, ਉਹ ਸ਼ੇਰੇ ਨੂੰ ਉਡੀਕਦਾ ਤੇ ਆਹ ਟਾਈਮ ਆ ਗਿਆ ਈ।
ਤੇ ਸ਼ੇਰ ਨੂੰ ਨਾਲ ਲੈ ਉਹਨੂੰ, ਮਹਿਫਲ ਵਧੀਆ ਬਹਿ ਜਾਂਦੀ।
ਉਹ ਭਰਾ, ਉਹਦਾ ਤੇ ਪਤਾ ਹੀ ਨਹੀਂ ਲੱਗਦਾ ਕੋਈ, ਪਤਾ ਹੀ ਨਹੀਂ ਕਿਹੜੇ ਬੰਨੇ ਨਿਕਲ ਗਿਆ। ਮੈਂ ਬਸ ਆ ਗਿਆ ਆ ਗਿਆ ਆ ਗਿਆ ਵੀਰ ਕਰਦੇ ਕਰਦੇ ਆਹ ਕੰਮ ਉਹਦਾ।
ਤੇ ਤੂੰ ਬਹਿ ਇੱਥੇ, ਆ ਲੈ ਲਾ ਫੜ।
ਫੜ ਪਾ ਪਾ, ਤੂੰ ਪਾ ਪੈਕ ਪਾ।
ਆ ਰਾਤ ਦੇ ਬਿਮਾਰੀ ਨੂੰ ਹੋਣ ਲੱਗ ਗਿਆ, ਸਾਡੇ ਕੀ ਮਹਿਫਲ ਬਹਿਣਾ ਆ ਮੈਂ, ਇਹਨੂੰ ਰੱਖ ਦੇ ਪਰੇ।
ਉਹ ਰੱਖ ਦਿੰਨਾ ਵਾ ਕੰਮ ਕੁਮ ਯਾਰ, ਤੈਨੂੰ ਪਤਾ ਹੁੰਦਾ ਵਾ ਕੰਪਨੀ ਦਾ ਕੰਮ, ਉਹ ਮੈਨੂੰ ਕਦੀ ਫੋਨ ਕਰਨਾ ਪੈਂਦਾ, ਕਦੀ ਕੋਈ ਪੁੱਛਣ ਪੈਂਦਾ, ਉਹਨੂੰ ਸਾਰਾ ਕੁਝ ਦੱਸਣਾ ਪੈਂਦਾ ਵਾ, ਤੈਨੂੰ ਪਤਾ ਤੇ ਹੈਗਾ ਇਹ ਚੀਜ਼ਾਂ ਦੇ ਬਾਰੇ।
ਕੰਪਨੀ ਕਿਹੜੀ ਹੈ, ਕਿੰਨੀ ਤਨਖਾਹ ਤਨਖੂਹ ਦਿੰਦੀ ਹੈ? ਕੰਪਨੀ ਕਿਹੜੀ ਹੈ, ਕਿੰਨੀ ਤਨਖਾਹ ਤਨਖੂਹ ਦਿੰਦੀ ਆ? ਇਹ ਕੰਪਨੀ ਨਹੀਂ ਲੱਗਦੀ ਮੈਨੂੰ, ਇਹ ਦੂਜੀ ਕੰਪਨੀ ਆ। ਸੁਧਰ ਜਾ ਸੁਧਰ ਜਾ, ਕਿਉਂ ਹੱਡ ਕਟਾਉਣੀ ਆ? ਤੇ ਭਾਬੀ ਨੂੰ ਪਤਾ ਲੱਗ ਗਿਆ ਨਾ ਤੇ ਪਲੇ ਕੱਖ ਨਹੀਂ ਛੱਡਣਾ।
ਉਹ ਕੁਛ ਨਹੀਂ ਹੁੰਦਾ। ਲੈ ਫੋਨ ਆ ਹੀ ਗਿਆ ਹੁਣ ਚਲੋ। ਹੈਲੋ, ਉਹ ਕਿਤੇ ਨਹੀਂ ਬਾ ਬੈਠਾ ਸੀ ਇੱਥੇ ਯਾਰ।
ਨਹੀਂ ਨਹੀਂ ਨਹੀਂ, ਤੈਨੂੰ ਕਿੱਦਾਂ ਭੁੱਲ ਸਕਦਾ, ਤੈਨੂੰ ਦੱਸਿਆ ਤਾਂ ਹੈਗਾ ਵਾ, ਬੈਠਾ ਹੀ ਬੈਠਾ ਸੀ ਤੇ ਤਾਂ ਕਰਕੇ।
ਹੱਡ ਕੁਟਾਏਗਾ ਤੂੰ ਬਸ।
ਹਾਂ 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 ਹਾਂ।
ਫਤਿਹ ਨੇ ਤੇ ਇੱਕ ਵਾਰੀ ਖਾ ਕੇ ਪਨੀਰ ਦੀ ਸਬਜ਼ੀ ਤੇ ਉਹਨੇ ਤੇ ਉਸੇ ਵੇਲੇ ਆਖ ਦੇਣਾ, ਮੰਮਾ ਆਲੂ। ਆਲੂਆਂ ਤੋਂ ਥੱਲੇ ਤੇ ਗੱਲ ਨਹੀਂ ਕਰਦਾ। ਪਨੀਰ ਕਿੱਡਾ ਸੋਹਣਾ ਬਣ ਗਿਆ ਵਾ। ਤੇ ਚੱਲ ਆਲੂ ਬਾਲ ਦਿੰਨੀ, ਜਦੋਂ ਆਖੇਗਾ ਉਦੋਂ ਬਣ ਜੂ ਸਬਜ਼ੀ। ਲਿਆ ਮੈਂ ਫੋਨ ਲਾਵਾਂ, ਰੋਟੀ ਸਾਰੀ ਤਿਆਰ ਹੋ ਗਈ ਆ ਤੇ ਇਹ ਤੇ ਹਜੇ ਵੀ ਨਹੀਂ ਆਏ।
The person you have called is speaking to someone else. You can wait or call again later. Person you have called is speaking to someone else. You can wait or call again later.
ਚੁੱਕ ਲੋ, ਚੁੱਕ ਲੋ ਮਨੀ, ਫੋਨ ਚੁੱਕ ਲੋ।
आपने जिस व्यक्ति को कॉल किया है वो अन्य।
ਉਹ ਚੱਲ ਚੱਲ, ਤੈਨੂੰ ਕਰਦਾ, ਰੁਕ ਜਾ, ਮੈਂ ਫੋਨ ਬਾਅਦ ਚ ਕਰਦਾ ਯਾਰ।
ਰੱਖ ਨੂੰ ਪਰੇ,
ਉਹ ਪਤਾ ਤੈਨੂੰ ਬੈਠੇ ਯਾਰ, ਯਾਰ ਦੋਸਤ ਤੈਨੂੰ ਪਤਾ ਬੈਠੇ ਹੋਣ ਜਦੋਂ ਫਿਰ ਗੁੱਸੇ ਹੁੰਦੇ ਆ ਵਾ। ਚੱਲ ਮੈਂ ਕਰਦਾ ਤੈਨੂੰ ਬਾਅਦ ਚ, ਕੋਈ ਗੱਲ ਨੀ, ਚੰਗਾ। ਚੱਲ ਠੀਕ ਹੈ ਠੀਕ ਹੈ ਠੀਕ ਹੈ, ਓਕੇ ਓਕੇ। ਤੂੰ ਮੈਨੂੰ ਕਰੀ ਨਾ ਫੋਨ, ਮੈਂ ਆਪੇ ਤੈਨੂੰ ਕਰੂੰਗਾ ਫੋਨ। ਚੱਲ ਠੀਕ ਆ।
ਰੱਖ ਹੁਣ ਫੜ।
ਉਹ ਮੰਮਾ ਰੋਟੀ ਪਕਾਉਂਦੀ। ਗੁਰਮੀਤ, ਬਣਾ ਲਈ ਰੋਟੀ?
ਹਾਂਜੀ ਮੰਮੀ, ਰੋਟੀ ਬਣ ਗਈ ਆ। ਮੈਂ ਪਨੀਰ ਬਣਾਇਆ, ਇਹਦੇ ਪਾਪਾ ਮੰਮੀ ਆਖਣ ਡਿਆ ਸੀ ਫਤਿਹ ਦੇ ਕਿ ਪਨੀਰ ਬਣਾ, ਮੈਂ ਨਹੀਂ ਦਾਲਾਂ ਦੁਲਾ ਖਾਣੀਆਂ।
ਏਦਾਂ ਕਰ, ਇਹਨੂੰ ਗਰਮ ਗਰਮ ਰੋਟੀ ਲਾ ਕੇ ਤੇ ਦੇ, ਇਹਨੂੰ ਬਹਿ ਕੇ ਤੇ ਰੋਟੀ ਖਵਾ।
ਹਾਂਜੀ
ਮੇਰੇ ਤੇ ਨਾ ਮੇਰੇ ਕੋਲੋਂ ਚੁੱਕ ਕੇ ਤੁਰਿਆ ਨਹੀਂ ਜਾਂਦਾ ਹੈਗਾ, ਤੇ ਇਹ ਕਦੇ ਉੱਥੇ ਪਾਣੀ 'ਚ ਹੱਥ ਪਾਉਂਦਾ, ਕਦੇ ਉੱਥੇ ਪੈਂਦਾ ਵਾ। ਮੈਂ ਨਹੀਂ ਠੰਡ 'ਚ ਬਿਮਾਰ ਨਾ ਹੋ ਜੇ।
ਮੰਮਾ, ਇਸੇ ਕਰਕੇ ਤੇ ਤੁਹਾਨੂੰ ਚੁਕਾਇਆ ਸੀ ਵੀ ਕੰਮ ਸਾਰਾ ਮੈਂ ਕਰ ਲੈਨੀ ਆ, ਕੰਮ ਦੀ ਟੈਨਸ਼ਨ ਨਾ ਲਓ। ਝੱਟ ਤੇ ਹੱਥ ਪੈਰ ਭਿਉਂ ਲੈਂਦਾ ਵੇਲੇ, ਹੁਣ ਕਿੱਡੇ ਨਿੱਘੇ ਆ, ਧੁੱਪੇ ਲੈ ਕੇ ਬੈਠੇ ਹੋ।
ਆਹੋ, ਤੇ ਇਹਨੂੰ ਸਾਂਭ ਤੂੰ, ਇਹ ਪਹਿਲਾਂ ਤਾਂ ਕੰਮ ਬਾਅਦ 'ਚ, ਜਿੰਨਾ ਹੋ ਗਿਆ ਠੀਕ ਹੈ, ਇਹਨੂੰ ਲੈ ਕੇ ਰੋਟੀ ਪਾਣੀ ਖਵਾ ਚੰਗਾ। ਮੇਰੇ ਕੋਲ ਇਹਨੇ ਖਾਣਾ ਨੀਗਾ।
ਸਬਜ਼ੀਆਂ ਮਨਪਸੰਦ ਬਣਵਾ ਗਏ ਨੇ ਵੀ ਆਹ ਬਣਾਓ ਤੇ ਆਹ ਬਣਾਓ, ਤੇ ਹਜੇ ਤੱਕ ਨਹੀਂ ਮੰਮੀ ਆਏ, ਕਿੰਨਾ ਟਾਈਮ ਹੋ ਗਿਆ।
ਹਾਂ, ਰੋਟੀ ਖਾਣੀ ਆ? ਕੋਈ ਨੀ, ਬਾਹਰ ਕਿਸੇ ਦੇ ਲਾਗੇ ਖਲੋ ਖਲਾ ਗਿਆ ਹੋਣਾ, ਕੋਈ ਗੱਲ ਨੀ, ਆ ਜਾਂਦਾ ਵਾ। ਤੂੰ ਇਹਨੂੰ ਉਨੀ ਦੇਰ ਰੋਟੀ ਰਾਟੀ ਖਾ। ਰੋਟੀ ਖਾਣੀ ਆ?
ਤੇ ਮੰਮੀ ਮੈਂ ਆਲੂ ਵੀ ਉਬਲਨੇ ਰੱਖ ਦਿੱਤੇ ਜੇ।
ਭੁੱਖੀ ਲੱਗੀ ਆ? ਭੁੱਖ ਲੱਗੀ ਆ? ਆ ਲੈ, ਇਹਨੂੰ ਰੋਟੀ ਖਵਾ ਤੇ ਇਹਨੂੰ ਬਾਲ, ਇਹਨੂੰ ਦੱਸਾਂ।
ਚਲਾ ਪੁੱਤ ਮੈਂ ਫੁਲਕਾ ਗਰਮ ਖਵਾ ਲਾ। ਤੇ ਮੈਂ ਮੰਮੀ ਆਲੂ ਵੀ ਉਬਲਨੇ ਰੱਖ ਤੇ, ਮੈਂ ਕਿਹਾ ਇੰਨੇ ਤੇ ਸਬਜ਼ੀ ਖਾਣੀ ਆ ਹੁਣੇ ਹੀ ਮਾਸਾ ਪਨੀਰ ਦੀ।
ਚੱਲ ਕੋਈ ਨੀ, ਇਹਨੂੰ ਖਵਾ ਲਾ।
ਆਹੋ, ਤੇ ਆਲੂ ਆਲੂ ਕਰਦਾ ਰਹਿੰਦਾ 24 ਘੰਟੇ।
ਕੋਈ ਨੀ, ਆਲੂ ਖਾਂਦਾ ਤਾਂ ਕੋਈ ਗੱਲ ਨੀ, ਆਲੂ ਉਬਾਲ ਲਾ, ਜਿੱਦਾਂ ਕਹਿੰਦਾ ਤਾਂ ਓਦਾਂ ਬਣਾ ਕੇ ਤੇ ਇਹਨੂੰ ਰੋਟੀ ਦੇ।
ਠੀਕ ਹੈ। ਅੱਜ ਫਿਰ ਛੋਟੀ ਥਾਲੀ 'ਚ ਰੋਟੀ ਖਾਈਏ ਆਪਾਂ ਆਪਣੀ 'ਚ? ਹਾਂ,
ਫੇਰ ਨਾ ਚੀਜੀ ਚੀਜੀ ਕਰਨ ਡਿਆ, ਮਨੀ ਆਉਂਦਾ ਤੇ ਫਿਰ ਉਹਨੂੰ ਚੀਜੀ ਲਿਆ ਦਿੰਦੇ ਆ।
ਅੱਛਾ ਕੋਈ ਗੱਲ ਨੀ ਮੰਮੀ, ਲਿਆ ਦਿੰਨੇ ਆ।
ਆਹੋ, ਫੇਰ ਲਿਆ ਦੇ ਚੰਗਾ।
ਚੱਲ ਬੈਠੋ ਤੁਸੀਂ, ਮੈਂ ਲਿਆਉਣੀ ਫੁਲਕਾ ਪਾ ਕੇ ਤੇ ਤੁਸੀਂ ਖਵਾਈ ਦਓ ਇਹਨੂੰ ਆਪ ਹੀ।
ਅੱਛਾ।
ਮਣੀ ਲੋਕਾਂ ਕੋ ਇੱਕ ਇੱਕ ਨਹੀਂ ਸਾਂਭੀਏ, ਦੋ ਦੋ ਸਾਂਭਦਾ, ਕਿਵੇਂ ਸਾਂਭਦਾ ਓਏ?
ਉਹ ਭਰਾ ਇਹ ਵੀ ਹੁਨਰ ਹੁੰਦਾ ਬੰਦੇ 'ਚ, ਐਵੇਂ ਥੋੜਾ ਨਾ ਕੋਈ ਗੱਲ। ਤੈਨੂੰ ਪਤਾ ਤੇ ਹੈਗਾ ਵਾ, ਮੈਂ ਦੋਵਾਂ ਨੂੰ ਮੈਨੇਜ ਕਰ ਲੈਣਾ ਇੱਧਰ ਉੱਧਰ। ਨਾਲੇ ਤੇਰੀ ਭਾਬੀ ਜਿਹੜੀ ਆ ਨਾ, ਉਹਨੂੰ ਸਿਰਫ ਫੋਨ ਰੱਖਣ ਦਾ ਤੇ ਕੱਟਣ ਦਾ ਹੀ ਪਤਾ ਬਸ ਖਾਲੀ।
ਹਾਂ,
ਇਹਨੂੰ ਫੋਨ ਦਾ ਇਹ ਪਤਾ ਵੀ ਹਾਂ ਸੁਣਨਾ ਬਸ, ਖਾਲੀ ਗੱਲ ਕਰ ਲਈ ਬਸ, ਕੰਮ ਖਤਮ। ਇਹ ਤੋਂ ਇਲਾਵਾ ਹੋਰ ਨਹੀਂ ਫੋਲਿਆ ਫੋਲਿਆ ਜਾਂਦਾ ਫੋਨ ਤੇ ਕੋਈ ਵੀ। ਮੈਂ ਆਇਆ, ਮੈਂ ਫੋਨ ਗਾੜੀ ਰੱਖ ਦਿੰਦਾ, ਆ ਲੈ ਫੜ ਫੋਨ ਫੜ, ਇਹਨੂੰ ਫੋਲਦੀ ਰਿਹਾ, ਉਹਨੂੰ ਪਤਾ ਨੀ ਲੱਗਦਾ ਕੱਖ ਵੀ ਕਿੱਥੇ ਕਰਨਾ।
ਤੇ ਮਣੀ ਇੱਕ ਗੱਲ ਸੁਣ ਲੈ, ਚੱਲ ਪੀਤੀ ਖਾਦੀ ਪਰ ਸੱਚ ਬੋਲਣਾ ਇੱਕ ਗੱਲ।
ਹਾਂ,
100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿੱਦਾਂ ਫੜਿਆ ਗਿਆ ਨਾ ਤੇ ਪਟਾਕੇ ਉਹ ਪੈਣੇ, ਲੈ ਰੱਬ ਦਾ ਨਾਂ।
ਉਹ ਕੁਛ ਨਹੀਂ ਹੁੰਦਾ, ਉਹਨੂੰ ਬੜਾ ਪਤਾ ਲੱਗਦਾ, ਨਾਲੇ ਯਕੀਨ ਮੇਰੇ ਤੇ ਬੜਾ ਕਰਦੀ ਆ ਉਹ।
ਸ਼ੁਕਰ ਆ ਕਿਤੇ ਫੋਨ ਲੱਗ ਗਿਆ ਵਾ।
ਲੈ ਆ ਗਿਆ, ਉਹਨੇ ਯਾਦ ਕਰਨੇ, ਫੋਨ ਹੀ ਆ ਗਿਆ ਉਹਦਾ।
ਚੱਕ ਲਾ।
ਹੈਲੋ,
ਹਾਂਜੀ, ਕਿੱਥੇ ਸੀ ਤੁਸੀਂ?
ਕਿਤੇ ਨਹੀਂ,
ਤੁਹਾਡਾ ਤੇ ਫੋਨ ਇੰਨਾ ਬਿਜ਼ੀ ਆਉਣ ਡਿਆ ਸੀ।
ਕਿੱਥੇ ਫੋਨ ਬਿਜੀ ਹੁੰਦਾ? ਫੋਨ ਤੇ ਮੇਰੀ ਜੇਬ 'ਚ ਪਿਆ ਸੀ।
ਜੇ ਜੇਬ 'ਚ ਪਿਆ ਸੀ ਤੇ ਤੁਹਾਨੂੰ ਪਤਾ ਨਹੀਂ ਲੱਗਿਆ? ਮੈਂ ਇੰਨਾ ਫੋਨ ਲਾਇਆ, ਤਿੰਨ ਵਾਰੀ ਤੁਹਾਨੂੰ ਫੋਨ ਲਾਇਆ ਮੈਂ।
ਉਹ ਨਹੀਂ, ਤੈਨੂੰ ਐਵੇਂ ਭੁਲੇਖਾ ਪਿਆ ਹੋਣਾ ਵਾ।
ਮੈਂ ਸਕਰੀਨਸ਼ਾਟ ਭੇਜਾਂ ਹੁਣੇ ਹੀ? ਹਿਸਟਰੀ ਕੱਢ ਕੇ ਭੇਜਾਂ ਮੈਂ ਕਿੰਨੇ ਕਿੰਨੇ ਟਾਈਮ ਤੇ ਲਾਇਆ?
ਉਹ ਅੱਛਾ, ਤੂੰ ਫਿਰ ਉਦੋਂ ਲਾਇਆ ਹੋਣਾ। ਠੀਕ ਠੀਕ ਠੀਕ। ਉਹ ਮੇਰਾ ਨਾ ਉਹ ਮੁੰਡਾ ਕੰਮ ਵਾਲਾ ਫੋਨ ਕਰਨ ਡਿਆ ਸੀ ਮੈਨੂੰ, ਉਹ ਕਹਿੰਦੇ ਸੀ ਭਾਜੀ ਵੀ ਆ ਜਿਹੜੇ ਮੁੰਡੇ ਆਉਂਦੇ ਆ ਉਹ ਫਾਈਲਾਂ ਫੁੱਲਾਂ ਦੀ ਕੰਪਲੀਟ ਕਰਨੇ ਆ ਤੇ ਇਸ ਤਰੀਕੇ ਨਾਲ ਸਹੀ ਕਰਦਾ, ਉਹਨੂੰ ਦੱਸਣ ਡਿਆ ਸੀ ਸਾਰੀ ਗੱਲ, ਉਹਦੇ ਨਾਲ ਕਰਨੇ ਆ ਸੀ ਗੱਲਬਾਤ।
ਹੁਣ ਤੁਸੀਂ ਨਾ ਕੰਪਨੀ ਦੀਆਂ ਗੱਲਾਂ ਫੇਰ ਫੋਨ ਤੇ ਸ਼ੋ ਕੇ ਬਹਿ ਜਾਓ ਮੇਰੇ ਨਾਲ। ਮੈਨੂੰ ਤੇ ਲੱਗਦਾ ਤੁਸੀਂ ਕਿਸੇ ਦੋਸਤ ਕੋਈ ਬੈਠੇ, ਤੁਸੀਂ ਮੋਟਰਸਾਈਕਲ ਠੀਕ ਕਰਾਉਣ ਨਹੀਂ ਗਏ।
ਉਹ ਮੈਂ ਆ ਗਿਆ ਬਸ, ਮੋਟਰਸਾਈਕਲ ਸਹੀ ਕਰਾਉਣ ਡਿਆ ਵਾ, ਕਾਰਬੋਰੇਟਰ ਖੁੱਲਾ ਪਿਆ ਵਾ, ਕਾਰਬੋਰੇਟਰ ਸਹੀ ਹੁੰਦਾ ਵਾ, ਜਿੱਦਾਂ ਹੁੰਦਾ ਨਾ ਸਹੀ ਮੈਂ ਉਦਾਂ ਹੀ ਆ ਜਾਣਾ ਬਸ।
ਮਣੀ ਇੰਨਾ ਟਾਈਮ ਲੱਗਦਾ ਹੁੰਦਾ ਤੁਹਾਨੂੰ? 1.5 ਘੰਟਾ ਹੋ ਗਿਆ, 1:45 ਘਰੋਂ ਗਿਆ ਨੂੰ।
ਤੇ ਟਾਈਮ ਤੇ ਤੈਨੂੰ ਪਤਾ ਲੱਗਦਾ ਹੀ, ਹੁਣ ਮੈਂ ਉਹਨੂੰ ਕਾਹਲਾ ਪੈ ਜਾ ਉਹਦੇ ਨਾਲ, ਜਿਹੜਾ ਮੋਟਰਸਾਈਕਲ ਬਣਾਉਂਦੇ ਆ ਮਿਸਤਰੀ, ਉਹਨਾਂ ਨਾਲ ਕਾਹਲਾ ਪੈ ਜਾ।
ਤੇ ਹੁਣ ਦੱਸੋ ਵੀ ਤੁਸੀਂ ਕਦੋਂ ਆਉਂਦੇ ਆ?
ਬਸ ਮੈਂ ਆਉਣ ਲੱਗਾ ਵਾਂ, ਟੈਨਸ਼ਨ ਲੈ, ਬਸ ਮੈਂ ਤੁਰਿਆ ਆਉਣਾ ਬਸ।
ਤੇ 15 ਮਿੰਟ ਤੋਂ ਵੱਧ ਨਹੀਂ ਟਾਈਮ ਲੱਗਣਾ ਚਾਹੀਦਾ।
ਆ ਗਿਆ ਆ ਗਿਆ ਬਸ, ਆ ਗਿਆ
ਮੈਨੂੰ ਵੀ ਭੁੱਖ ਲੱਗੀ ਆ, ਆਓ ਰੋਟੀ ਖਾਈਏ।
ਆ ਗਿਆ ਆ ਗਿਆ, ਬਸ ਆ ਗਿਆ,
ਠੀਕ ਹੈ, ਜਲਦੀ ਆ ਜਾਓ ਹੁਣ, ਟਾਈਮ ਨਾ ਲਾਇਓ ਜੇ।
ਬਸ 15 ਮਿੰਟਾਂ 'ਚ ਆ ਗਿਆ ਮੈਂ।
ਓਕੇ।
ਫੜ ਮਣੀ, ਦੋ ਦੋ ਤੇ ਦੋ ਦੋ ਹੋ ਗਏ, ਤੀਜਾ ਲਾ ਫੜ।
ਉਹ ਨਹੀਂ ਨਹੀਂ, ਹੁਣ ਨਹੀਂ ਗੁਰੂਆ, ਨਾ ਮੈਂ ਨਹੀਂ, ਨਾ ਨਾ, ਉਹ ਨਹੀਂ ਨਹੀਂ ਗੁਰੂਆ, ਮੈਂ ਘਰੇ ਜਾਣਾ ਵਾ, ਤੈਨੂੰ ਪਤਾ ਹੈਗਾ ਘਰੇ ਮੁੜ ਕੇ ਭਾਬੀ ਦੇ ਨੇ ਵੇਖ ਲਿਆ ਉਹਨੇ ਉਹ ਮੈਨੂੰ ਕਜਾ ਹੀ ਖਾ ਲੈਣਾ ਫਿਰ, ਨਾ ਜਿਹੜੀ ਨਾ ਗੱਲ ਹੋਣ ਵਾਲੀ ਉਹ ਵੀ ਗੱਲ ਹੋ ਜਾਣੀ ਹੈ ਫਿਰ ਵੇਲਾ।
ਫੜ ਗਾ, ਇੱਕ ਇੱਕ ਕੋਈ ਨਹੀਂ ਹੁੰਦਾ, ਸਰੂਰ ਜਾ ਵੱਜਾ ਮੁਸ਼ਕਲ ਨਾਲ। ਅਮਰੂਦ ਦੇ ਪੱਤੇ ਪੱਤੇ ਖਾ ਲਈ, ਠੀਕ ਹੋਣਾ ਵਾ।
ਉਹ ਨਹੀਂ ਨਹੀਂ, ਰਹਿਣ ਦੇ। ਉਹ ਨਹੀਂ ਨਹੀਂ, ਹੁਣ ਨਹੀਂ, ਹੁਣ ਨਹੀਂ, ਮੁੜ ਕੇ ਪਤਾ ਸਰੂਰ ਜ਼ਿਆਦਾ ਹੋਣਾ ਵਾ ਫਿਰ, ਤੈਨੂੰ ਪਤਾ ਔਖਾ ਹੋਣਾ ਕੰਮ ਫਿਰ, ਤੈਨੂੰ ਪਤਾ ਨਹੀਂ ਹੈਗਾ ਫਿਰ ਮੇਰੀ ਸ਼ਰਾਬ ਕਿੱਦਾਂ ਦੀ ਹੈਗੀ, ਫਿਰ ਮੁੜ ਕੇ ਤੂੰ ਵੇਖੇਂਗਾ ਗਾਂਹ ਠਾਂ।
ਫੜ ਲੈ ਇੱਕ ਇੱਕ ਫੜ, ਤੇ ਲਾਲਾ ਵੇਖ ਲਾ ਅਮਰੂਦ ਮਰੂਦ।
ਲੈ
ਇੱਕ ਤੇ ਆ ਫੋਨ ਤੇ ਫੋਨ ਤੇ ਫੋਨ।
ਫੋਨ ਵੇਲਾ ਫੇਰ ਆ ਗਿਆ ਭਰਜਾਈ ਤੇਰੀ ਦਾ, ਉਹਨੇ ਫੇਰ ਮੇਰੇ ਨਾਲ ਔਖੇ ਹੋਣਾ ਹੁਣ, ਮੈਂ ਕਿੰਨੇ ਕੁ ਬਹਾਨੇ ਮਾਰਾਂ ਉਹਨੂੰ। ਹੈਲੋ,
ਤੁਹਾਡੇ 15 ਮਿੰਟ ਹੋਏ ਨਹੀਂ ਅਜੇ।
ਉਹ ਬਸ ਆ ਗਿਆ, ਆਵੇ ਆਵੇ, ਬਸ ਆ ਗਿਆ ਵਾ, ਮੋੜ ਤੇ ਹੀ ਖਲੋਤਾ ਇੱਥੇ ਪਿੰਡ ਦੇ ਮੋੜ ਤੇ ਹੀ। ਉਹ ਅੰਕਲ ਮਿਲ ਗਏ ਸੀ, ਉਹਨਾਂ ਦਾ ਮੁੰਡਾ ਮੇਰੇ ਨਾਲ ਕੰਮ ਕਰਦਾ ਨਾ ਉੱਥੇ, ਤੇ ਉਹ ਕਹਿੰਦੇ ਵੀ ਮੈਂ ਜਾਂਦਾ ਸਮਾਨ ਲੈ ਜੀ ਸਾਰਾ।
ਹਾਂਜੀ, ਚਲ ਆਓ ਫਿਰ, ਮੈਂ ਰੋਟੀ ਪਾਉਣੀ। ਇੱਥੇ ਪਿੰਡ 'ਚ ਹੀ ਹੋ ਨਾ?
ਬਸ ਆ ਗਿਆ ਆ ਗਿਆ, ਪਿੰਡ ਦੇ ਲਾਗੇ ਹੀ ਮੈਂ ਬਸ ਆ ਗਿਆ।
ਚਲ ਆਓ, ਜਲਦੀ ਆਓ ਫਿਰ।
ਤੁਰਿਆ ਉਹ ਨਾ ਘੜੀ ਮੁੜੀ ਫੋਨ ਕਰੀ ਜਾਂਦੀ ਆ, ਕਰੀ ਜਾਂਦੀ, ਤੈਨੂੰ ਕਿਹਾ ਵੀ ਤੂੰ 1 ਮਿੰਟ ਰੁਕ ਜਾ ਥੋੜਾ ਜਿਹਾ, ਬਸ ਮੈਂ ਆ ਗਿਆ।
ਹਾਏ, ਤੁਹਾਨੂੰ ਫੋਨ ਕਰਨ 'ਚ ਵੀ ਕੋਈ ਪ੍ਰੋਬਲਮ ਆ?
ਬਸ ਆ ਗਿਆ, ਰੁਕ ਜਾ, ਆਉਣਾ ਬਸ।
ਓਕੇ। ਦੱਸ ਭਲਾ, ਫੋਨ ਮੈਂ ਲਾਉਣੀ ਤੇ ਇਹਨਾਂ ਨੂੰ ਚੁੱਕਣ 'ਚ ਵੀ ਪ੍ਰੋਬਲਮ ਆ। ਭੁੱਖ ਦਾ ਨਹੀਂ ਸੋਚਣਾ, ਢਿੱਡ ਦਾ ਕਿ ਭੁੱਖ ਲੱਗੀ ਆ। ਬਸ ਮਿਲ ਲੋ, ਕਦੀ ਇਹਨੂੰ ਮਿਲ ਲੋ ਤੇ ਕਦੀ ਉਹਨੂੰ ਮਿਲ ਲੋ।
ਠੰਡ ਤੇ ਐ ਜਿੱਦਾਂ ਕੋਰਾ ਜਿਹਾ ਕਿੰਨਾ ਪਿਆ ਅੱਜ ਹਨਾ, ਹੱਥ ਬੜੇ ਠੰਡ ਡੇ ਮੇਰੇ।
ਪੱਛੋਂ ਵਗਣ ਦੀ ਆ, ਕੋਰਾ ਪੈਂਦਾ ਵਾ। ਜੋ ਪੱਛੋਂ ਵਗੇ ਕੋਰਾ ਪੈਣਾ, ਫਿਰ ਠੰਡ ਜ਼ਿਆਦਾ ਹੋਣੀ ਆ। ਉਦਾਂ ਠੰਡ ਪੈ ਨਹੀਂ ਡਈ ਯਾਰ।
ਹੈ ਜੀ, ਮੇਰੀ ਗੱਲ ਸੁਣੋ, ਮਣੀ ਆਇਆ ਲੱਗਦਾ।
ਆਹੋ, ਕੱਲ ਦਾ ਆਇਆ ਵਾ, ਮਿਲਿਆ ਸੀ ਮੈਨੂੰ।
ਚੱਲ ਏਦਾਂ ਇਹ ਗੱਲ ਆ ਵੀ ਜਿੱਧਰ ਨੂੰ ਹੱਥ ਪਾਉਂਦੇ ਸਿੱਧੀਆਂ ਹੀ ਪੈਂਦੀਆਂ ਇਹਨਾਂ ਦੀਆਂ ਹਨਾ, ਤੇ ਵੀ ਕਮਾਈ ਕਿੰਨਾ ਕਿੰਨਾ ਚਿਰ ਲਾ ਆਉਂਦਾ ਬਾਹਰ।
ਤੇ ਬਾਹਰ ਕਮਾਈ ਕਰਨੀ ਕਿਹੜੀ ਸੌਖੀ ਆ? ਤੁਸੀਂ ਇੱਥੇ ਨੋਟ ਵੇਂਦੇ ਆ ਕਿ ਨੋਟ ਆਉਂਦੇ ਆ, ਉਹਦਾ ਰੋਟੀ ਪਾਣੀ ਵੇਖਿਓ ਕਦੇ, ਤਰਲੇ ਲੈਂਦੇ ਆ ਉੱਥੇ। ਇੱਥੇ ਆਣ ਕੇ ਰੋਟੀ ਚਾਹੀਦੀ ਮਿਲਦੀ ਇਹਨਾਂ ਨੂੰ। ਉੱਥੇ ਕੋਈ ਟਾਈਮ ਟੇਬਲ ਥੋੜੀ ਰੋਟੀ ਦਾ, ਕਿ ਘਰ ਵਰਗੀ ਰੋਟੀ ਥੋੜੀ ਮਿਲਦੀ ਉੱਥੇ।
ਹੈ ਤੇ ਸਹੀ ਆ,
ਬਈਆਂ ਤੇ ਬਈਆਂ ਖਾਣੀਆਂ ਪੈਂਦੀਆਂ ਵਾਂ।
ਜਿੱਦਾਂ ਮਰਜ਼ੀ ਆ, ਕਮਾਈ ਤੇ ਕਰਕੇ ਲਿਆਉਂਦਾ ਨਾ ਅਗਲਾ। ਸੋਹਣੀ ਕਮਾਈ ਕਰਨ ਡਿਆ ਵਾ, ਰੱਬ ਨੇ ਪੁੱਤ ਦਿੱਤਾ, ਸੋਹਣੀ ਘਰ ਵਾਲੀ ਦਿੱਤੀ ਆ, ਹੋਰ ਇਹਨਾਂ ਨੂੰ ਕੀ ਚਾਹੀਦਾ? ਪਰ ਇੱਥੇ ਆਣ ਕੇ ਨਾ ਜਦੋਂ ਵੇਖੋ ਉਹਦੇ ਨਾਲ ਲੜਦਾ ਹੀ ਰਹਿੰਦਾ ਤੇ ਲੜ ਕੇ ਹੀ ਉਹਨੇ ਜਾਣਾ ਵਾ।
ਤੇ ਲੜਾਈ ਤਾਂ ਸਾਰਿਆਂ ਘਰਾਂ ਦੀ ਹੁੰਦੀ, ਸਾਡੇ ਘਰੇ ਨਹੀਂ ਹੁੰਦੀ।
ਸਾਡੇ ਜਿੰਨੀ ਮਰਜ਼ੀ ਲੜਾਈ ਹੁੰਦੀ ਆ, ਸਾਡਾ ਲੋਕੀ ਤਮਾਸ਼ਾ ਨੀ ਗੇ ਵੇਂਦੇ, ਇਹਦਾ ਤਮਾਸ਼ਾ ਲਾ ਕੇ ਜਾਂਦਾ ਜਦੋਂ ਵੀ ਜਾਂਦਾ ਵਾ।
ਉਹ ਚੱਲ ਕੋਈ ਨਹੀਂ, ਪਤਾ ਗੱਲ ਕੀ ਆ, ਜਦੋਂ ਕੰਪਨੀਆਂ 'ਚ ਕੰਮ ਕਰਨਾ ਬੰਦੇ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਵਾ, ਕੰਮ ਦਾ ਪ੍ਰੈਸ਼ਰ ਹੁੰਦਾ ਵਾ। ਹੁਣ ਇੱਥੇ ਵੀ ਘਰ ਆਇਆ ਤੈਨੂੰ ਕੰਮ ਦਾ ਪ੍ਰੈਸ਼ਰ ਵਾ, ਉੱਥੋਂ ਫੋਨ ਤੇ ਫੋਨ ਆਈ ਜਾਂਦੇ, ਘਰ ਫੋਨ ਤੇ ਉਹ ਕੰਮ ਦੱਸਣ ਦਿਆ ਵਾ, ਤੇ ਲੜਾਈਆਂ ਇਹਨਾਂ ਗੱਲਾਂ ਤੋਂ ਹੁੰਦੀਆਂ ਵਾ।
ਆਹੋ ਗੱਲ ਤੇ ਫਿਰ ਤੁਸੀਂ ਮਾਰ ਖਾ ਜਾਂਦੇ ਆ।
ਕਿਉਂ?
ਤੁਹਾਡੇ ਸੁਭਾਅ ਚਿੜਚਿੜੇ ਹੋ ਜਾਂਦੇ ਆ ਬੰਦਿਆਂ ਦੇ ਬਾਹਰ ਕੰਮ ਕਰ ਕਰਕੇ, ਤੇ ਬੁੜੀਆਂ ਦੇ ਨੀ ਸੁਭਾਅ ਚਿੜਚਿੜੇ ਹੁੰਦੇ ਜਿਹੜੀਆਂ ਇੰਨਾ ਕੰਮ ਕਰਦੀਆਂ? ਇੱਥੋਂ ਤੁਸੀਂ ਹਿਸਾਬ ਲਾ ਲਓ।
ਯਾਰ ਤੁਸੀਂ ਚਲ ਘਰ ਕੰਮ ਕਰ ਲਿਆ, ਗੱਲ ਸੁਣੀ ਮੇਰੀ ਧਿਆਨ ਨਾਲ।
ਸਾਰੇ ਹਾਂ,
ਘਰ ਕੰਮ ਕਰ ਲਿਆ, ਕੋਈ ਆਂਢੀ ਗੁਆਂਢੀ ਆ ਗਿਆ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਮਿਲਣ ਆ ਗਿਆ, ਉੱਥੇ ਕੌਣ ਆਉਂਦਾ ਵਾ? ਉੱਥੇ ਜਿੰਨੇ ਆਉਣਾ ਦਬਕੇ ਹੀ ਮਾਰਨੇ ਆਣ ਕੇ।
ਉਹ ਏਦਾਂ ਨੀ ਹੁੰਦਾ, ਆਪਣੇ ਟੱਬਰ ਚ ਆਣ ਕੇ ਬੰਦਾ ਸੋਹਣਾ ਬੜਾ ਬਵੇ ਖਲੋਵੇ, ਸੋਹਣੀ ਰੋਟੀ ਖਾਵੇ। ਜਿਹੜਾ ਸੜੇ ਨੇ ਪੈਣਾ ਫਿਰ ਅਗਰ ਮੈਂ ਕਹਿੰਦੀ ਫਿਰ ਵੀ ਚੰਗੀ ਹੈ ਜਿਹੜਾ ਕੋਈ ਕਹਿੰਦੀ ਨੀ ਉਹਨੂੰ।
ਉਹ ਜਦ ਹੈ ਤੇ ਸੁਭਾਅ ਠੀਕ ਜਿੱਦਾਂ ਦਾ ਹੈਗਾ, ਤੁਹਾਨੂੰ ਮੈਂ ਦੱਸਿਆ ਨਾ, ਮੇਨ ਪ੍ਰੋਬਲਮ ਉਹਦੀ ਇਹੋ ਹੀ ਆ, ਉਹ ਟੈਨਸ਼ਨ ਬੜੀ ਲੈਂਦਾ, ਜਿੱਦਾਂ ਨਾ ਫੈਕਟਰੀ ਇਕੱਲੇ ਉਹਦੇ ਮੋਢਿਆਂ ਤੇ ਚੁੱਕੀ ਆ। ਉਹਨੂੰ ਮੈਂ ਬੜੀ ਵਾਰ ਸਮਝਾਇਆ ਕਿ ਅਸੀਂ ਵੀ ਜੌਬ ਕਰਦੇ ਆ, ਫੈਕਟਰੀ ਦੀ ਟੈਨਸ਼ਨ ਫੈਕਟਰੀ ਛੱਡ ਆਇਆ ਕਰ, ਇਹ ਨਾਲ ਹੀ ਲੈ ਕੇ ਆਉਂਦਾ ਵਾ।
ਕਿੰਨੇ ਰੋੜੇ ਖਲਾਰੇ ਆ, ਇਕੱਠੇ ਕਰਾਂ, ਨਿਆਣਾ ਵੀ ਫਿਰਦਾ ਵਾ।
ਲੈ। ਮੰਮੀ ਕੀ ਕਰਨੇ ਆ ਤੁਸੀਂ?
ਆ ਰੋੜੇ ਹੀ, ਮੈਂ ਕਿਹਾ ਨਿਆਣਾ ਇੱਥੇ ਖੇਡਦਾ, ਹੱਥ ਪੜੱਥੀ ਮਾਰਦਾ ਵਾ ਤੇ ਮੈਂ ਇਕੱਠੇ ਕਰਦਾ ਤਾਂ ਸੁੱਟਦਾ, ਫਿਰ ਉਹ ਖਲਾਰਦਾ ਬੜੇ ਆ।
ਤੇ ਆਹ ਸੱਪਾਂ ਦਾ ਘਰ ਹੋਰ ਬਣ ਜਾਣਾ ਸਗੋਂ ਇੱਥੇ।
ਚੱਲ ਕੋਈ ਨੀ, ਕਿਤੇ ਟਾਈਮ ਲੱਗੂਗਾ ਤੇ ਚੁੱਕ ਲਾਂਗੇ। ਤੇ ਤੂੰ ਇੰਨਾ ਚਿਰ ਲਾ ਕੇ ਆਇਆ।
ਮੰਮੀ ਤੈਨੂੰ ਪਤਾ ਥੋੜਾ ਟਾਈਮ ਲੱਗ ਗਿਆ, ਉੱਥੇ ਗਿਆ ਤਾਂ ਹੈਗਾ ਸੀ, ਮੋਟਰਸਾਈਕਲ ਬੜਾ ਟਾਈਮ ਲੱਗ ਗਿਆ ਬਣਾਉਂਦਾ, ਕਾਰਬੋਰੇਟਰ ਖੋਲਿਆ ਉਹਨੇ, ਫਿਰ ਸਰਵਿਸ ਕੀਤੀ, ਫਿਰ ਪਹੀਏ ਖੋਲ ਲਾ, ਆਹ ਕਰ ਲਾ, ਉਹ ਕਰ ਲਾ, ਟਾਈਮ ਵਾਹਵਾ ਹੀ ਲੱਗ ਗਿਆ ਉੱਥੇ ਕਰਦੇ ਕਰਦੇ।
ਪੁੱਤ ਉਹ ਭੁੱਖੀ ਬੈਠੀ ਸਵੇਰ ਦੀ, ਉਹ ਤੈਨੂੰ ਉਡੀਕਣ ਡਈ ਵੀ ਰੋਟੀ ਖਾਣੀ।
ਭੁੱਖੀ ਆ?
ਰੋਟੀ ਨਹੀਂ ਖਾਧੀ ਉਹਨੇ ਸਵੇਰ ਦੀ?
ਨਾ, ਉਹਨੇ ਕਿੱਥੇ ਖਾਧੀ ਅਜੇ। ਉਹ ਤੈਨੂੰ ਡਿੱਕਣ ਡਈ ਘੜੀ ਕੁ ਪਿੱਛੋਂ, ਕਹਿਣ ਡਈ ਮੰਮੀ ਆਇਆ ਨਹੀਂ, ਆਏ ਨਹੀਂ, ਆਏ ਨਹੀਂ। ਤੇ ਜਾ ਪੁੱਤ ਰੋਟੀ ਖਾ।
ਚੱਲ ਕੋਈ ਨਹੀਂ, ਖਾ ਲੈਣਾ।
ਆਹੋ, ਡਿੱਕਣ ਡਈ ਆ ਤੇ ਫਿਰ ਰੋਟੀ ਖਾਣੀ ਉਹਨੇ।
ਕੋਈ ਗੱਲ ਨਹੀਂ,
ਸਵੇਰ ਦੀ ਡਈ ਆ ਕੰਮ ਕਰਨ ਤੇ ਹੁਣ ਰੋਟੀ ਤੇ।
ਕੋਈ ਨਹੀਂ, ਖਾ ਲੈਣਾ। ਤੂੰ ਆ ਜਾ ਇੱਧਰ ਤੋਂ, ਐਵੇਂ ਨਾ ਹੱਥ ਮਾਰ।
ਕੋਈ ਨੀ, ਤੁਸੀਂ ਖਾਓ ਰੋਟੀ, ਜਾਓ। ਆਵੇਂ ਜਿੰਨਾ ਮੇਰੇ ਕੋਲ ਹੁੰਦਾ ਮੈਂ ਕਰਦੀ ਆ, ਜਾਓ ਤੁਸੀਂ।
ਨਹੀਂ ਤੂੰ ਛੁੱਟੀਆਂ, ਤੈਨੂੰ ਕੀ ਲੋੜ ਆ ਫੈਕਟਰੀ ਦੇ ਕੰਮ ਕਰਨ? ਸਿੱਧਾ ਕਹ ਵੀ ਮੇਰਾ ਟਾਈਮ ਹੈ ਨਹੀਂ, ਮੈਂ ਨਹੀਂ ਕੰਮ ਕਰਨਾ। ਜਦੋਂ ਮੈਂ ਛੁੱਟੀਆਂ ਆਇਆ ਵਾਂ ਤੇ ਮੈਂ ਛੁੱਟੀ ਤੇ ਆਂ। ਇਹ ਵਾਧੂ ਦੀ ਸਿਰਦਰਦੀ ਲੈ ਜਾਂਦਾ, ਕਦੀ ਕਿਸੇ ਨੂੰ ਫੋਨ, ਕਦੀ ਇਦਾਂ ਕਰਾ ਲਈ, ਇਦਾਂ ਕਰਾ ਲਈ।
ਨਹੀਂ ਪਈ, ਜਿੰਨੇ ਮੈਡਲ ਆ ਨਾ ਉਹ ਬੰਦਿਆਂ ਦੀ ਗੱਲ 'ਚ ਹੀ ਪੈਂਦੇ ਆ। ਬੰਦੇ ਕੰਮ ਥੋੜਾ ਕਰਨਗੇ ਤੇ ਮੈਡਲ ਜ਼ਿਆਦਾ ਪੈ ਜਾਣਗੇ। ਜੇ ਤੇ ਤੁਸੀਂ ਖਾਦ ਪਾਉਣ ਜਾਂਦੇ ਆ ਤੇ ਮੰਮੀ ਆਣ ਕਹਿ ਦਿੰਦੀਆਂ ਵਾ, ਮੇਰਾ ਪੁੱਤ ਖਾਦ ਪਾਉਣ ਗਿਆ, ਆਉਂਦੇ ਨੂੰ ਚਾਹ ਬਣਾ ਕੇ ਰੱਖੀ, ਬਦਾਮ ਕੱਢ ਕੇ ਰੱਖੀ, ਠੰਡ ਲੱਗੀ ਹੋਣੀ ਆ। ਤੇ ਜੇ ਅਸੀਂ ਠੰਡ 'ਚ ਭਾਂਡੇ ਮਾਂਜਦੀਆਂ, ਸਾਨੂੰ ਤੇ ਕੋਈ ਬਦਾਮ ਖਵਾਲਦਾ ਨਹੀਂ।
ਹੈਗਾ ਤੇ ਸਭ ਕੁਝ ਹੀ ਨਾ ਘਰ ਤੁਹਾਡੇ ਹੱਥਾਂ 'ਚ ਰਹਿੰਦਾ ਵਾ, ਖਾਓ ਪੀਓ, ਤੁਹਾਡਾ ਕਿਹੜਾ ਕਿਹੜਾ ਮੂੰਹ ਫੜਿਆ ਜਾਂ ਹੱਥ ਫੜੇ।
ਜਿੰਨੇ ਮਰਜ਼ੀ ਸਾਡੇ ਹੱਥਾਂ 'ਚ ਹੋਣ, ਜਿੰਨਾ ਚਿਰ ਕੋਈ ਫਿਕਰ ਨਾ ਨਾ ਦਿਖਾਵੇ, ਮਜ਼ਾ ਨਹੀਂ ਆਉਂਦਾ। ਤੇ ਏਦਾਂ ਹੀ ਉਹਦਾ ਹਾਲ ਵਾ।
ਉਹ ਚਲੋ ਇਦਾਂ ਹੀ ਆ।
ਮੈਂ ਕਹਿੰਦੀ ਕਿੰਨੀ ਕਮਾਈ ਉਹ ਕਰਦਾ ਵਾ, ਪਰ ਇੱਥੇ ਆਣ ਕੇ ਉਹ ਕਮਾਈ ਦਾ ਫਾਇਦਾ ਨਹੀਂ ਹੁੰਦਾ ਜੇ ਇੱਥੇ ਆਣ ਕੇ ਸੜੇ ਨਹੀਂ ਪੈਣਾ ਤੇ।
ਉਹ ਚੱਲ ਦਫਾ ਕਰ, ਉਹਨਾਂ ਮੀਆਂ ਬੀਵੀ ਦੀ ਗੱਲ ਵਾ, ਅਸੀਂ ਆਪਣੇ ਘਰ ਕਿਉਂ ਕਲੇਸ਼ ਪਾਈਏ?
ਓਹੋ, ਉਹ ਗੱਲ ਨਹੀਂ ਹੈਗੀ। ਮੈਂ ਆਨੀ ਆ ਵੀ ਜੇ ਘਰ ਵਾਲੀ ਤੇਰੀ ਭਲੀ ਮਾਨਸ ਆ ਤੇ ਤੂੰ ਵੀ ਭਲਾ ਮਾਨਸ ਬਣ ਜਾ, ਘਰ ਆਣ ਕੇ ਕਿਤੇ ਮੱਥਾ ਬੰਦਾ ਖੁਸ਼ ਰੱਖੇ ਆਪਣਾ।
ਚੱਲ ਫੇਰ ਉਹ ਮੁੜ ਮੁੜ ਗੱਲਾਂ ਆਈ ਜਾਂਦੀਆਂ, ਦਫਾ ਕਰ ਤੂੰ। ਆਪਾਂ ਨੂੰ ਕਿਸੇ ਦੇ ਘਰ ਦੀ ਟੈਨਸ਼ਨ ਲੈਣ ਦੀ ਨੀ ਲੋੜ। ਉਹ ਜਾਣੇ ਉਹਦੀ ਘਰ ਦੀ ਜਾਣੇ, ਜੇ ਉਹਦੀ ਘਰ ਦੀ ਜਾਣੇ ਕੋਈ ਗੱਲ ਨਹੀਂ, ਮੇਰਾ ਬੰਦਾ ਬੜਾ ਵਧੀਆ ਤੇ ਸਾਨੂੰ ਕੀ ਲੋੜ ਹੈ ਕਹਿਣ ਦੀ ਕਿ ਮਾੜਾ ਵਾ।
ਨਹੀਂ ਬਈ, ਉਹ ਤੇ ਨਹੀਂ ਉਹ ਕਹਿੰਦੀ ਮਾੜਾ।
ਆ ਤੇ ਫੇਰ
ਨਾ ਨਾ, ਉਹਦੇ ਮੂੰਹ ਤੇ ਕਦੇ ਸੁਣਿਆ ਨਹੀਂ ਮੈਂ ਆਂਦੀ ਮਾੜਾ। ਮੈਂ ਹੀ ਸੁਣ ਲੈਂਦੀ ਸਗੋਂ, ਬਾਹਰੋਂ ਲੜਾਈ ਦਾ ਪਤਾ ਲੱਗਦਾ ਹੀ ਆ ਆ ਵੀ ਜਿੱਦਾਂ ਹੁਣ ਪਤਾ ਲੱਗ ਹੀ ਜਾਂਦਾ ਵਾ।
ਚੱਲ ਕੋਈ ਨਹੀਂ, ਖਸਮ ਨੂੰ ਖਾਵੇ। ਤੂੰ ਹੁਣ ਰੋਟੀ ਖਾ ਲਈ ਆ, ਫੇਰ ਇਹਨੇ ਮੁੰਡਿਆਂ ਦਾ ਮਾਮਾ ਖਿਆਲ ਰੱਖਦੀਆਂ, ਹੁਣ ਮੈਨੂੰ ਵੀ ਪੁੱਛ ਲੈ ਰੋਟੀ।
ਲਿਆਉਣੀ ਆ।
ਸਾਗ ਤੇ ਮੱਖਣ ਨਾ ਪਾਵੀਂ, ਦੇਸੀ ਘਿਓ ਪਾਵੀਂ ਹੁਣ।
ਅੱਛਾ, ਤੁਹਾਡਾ ਰਾਦਾ ਬਲੱਡ ਪ੍ਰੈਸ਼ਰ ਵੱਧ ਜੇ ਹਨਾ?
ਆਹ ਨਾਲ ਦਹੀਂ ਲੈ ਵੀ ਥੋੜਾ ਜਿਹਾ। ਤੂੰ ਬਸ ਬ੍ਰੈਡ ਪੈਸੇ ਟਾਲੂ ਤੇ ਚਾਹ ਖੜਿਆ ਕਰ, ਦਹੀਂ ਲੈ ਵੀ ਮਸਾ ਨਾਲ।
ਇੰਨੀ ਛੋਟੀ ਉਮਰ ਚ ਕਿਹਦਾ ਨਹੀਂ ਵੱਧਦਾ ਜਿੰਨਾ ਤੁਹਾਡਾ ਵੱਧਦਾ ਵਾ।
ਆਹੋ, ਛੋਟੀ ਉਮਰ ਵਾਲੇ ਹੈਗੇ।
ਕੀ ਕਰਨਾ ਹੀ ਆ?
ਸ਼ੁਕਰ ਹੈ ਕਿਤੇ ਤੁਸੀਂ ਵੀ ਆ ਗਏ ਆ।
ਉਹ ਤੈਨੂੰ ਪਤਾ ਥੋੜਾ ਟਾਈਮ ਵੱਧ ਲੱਗ ਗਿਆ ਸੀ। ਕੋਈ ਗੱਲ ਨਹੀਂ, ਟੈਨਸ਼ਨ ਨਾ, ਰੋਟੀ ਲਿਆ, ਰੋਟੀ ਖਾਈਏ, ਲਿਆ ਕੇ ਜਲਦੀ ਆ।
ਹਾਏ, ਕਿੰਨੀ ਭੁੱਖ ਤੁਹਾਨੂੰ ਲੱਗੀ ਆ।
ਭੁੱਖ ਬੜੀ ਲੱਗੀ, ਤੂੰ ਰੋਟੀ ਲਿਆ ਜਲਦੀ ਪਾ ਕੇ ਫਟਾਫਟ ਲੈ ਕੇ ਆ।
ਮੈਨੂੰ ਤਾਂ ਪਹਿਲਾਂ ਹੀ ਬੜੀ ਟੈਨਸ਼ਨ ਤੁਹਾਡੀ ਵੀ ਤੁਹਾਨੂੰ ਭੁੱਖ ਲੱਗੀ ਹੋਣੀ ਆ। ਪਤਾ ਮੈਨੂੰ ਤੁਹਾਡੀ ਕਿੰਨੀ ਟੈਨਸ਼ਨ ਹੋਣ ਡਈ ਸਵੇਰ ਦੀ।
ਕਿਉਂ, ਕੀ ਹੋ ਗਿਆ ਤੈਨੂੰ? ਟੈਨਸ਼ਨ ਕਾਹਦੀ ਤੈਨੂੰ ਹੁੰਦੀ?
ਤੁਹਾਨੂੰ ਕਿੰਨੀ ਭੁੱਖ ਲੱਗੀ, ਉੱਥੇ ਵੀ ਵੇਲੇ ਕੁ ਵੇਲੇ ਰੋਟੀ, ਤੇ ਹਾਏ ਰੱਬਾ ਘਰ ਆਣ ਕੇ ਵੀ ਵੇਲੇ ਕੁ ਵੇਲੇ ਰੋਟੀ।
ਤੇ ਰੋਟੀ ਤੇ ਥੋੜਾ ਟਾਈਮ ਤੈਨੂੰ ਦਾ ਲੱਗ ਹੀ ਜਾਂਦਾ, ਤੂੰ ਐਵੇਂ ਟੈਨਸ਼ਨ ਨਾ ਕਰ, ਇੰਨਾ ਗੁੱਸਾ ਨਾ ਕਰਿਆ ਕਰ। ਤੈਨੂੰ ਪਤਾ ਤੁਹਾਡੇ ਤੋਂ ਬਗੈਰ ਮੇਰਾ ਹੈ ਵੀ ਕੌਣ ਆ।
ਸਿਹਤ ਦਾ ਖਿਆਲ ਵੀ ਤੇ ਆਪਣੀ ਦਾ ਰੱਖਿਆ ਕਰੋ ਨਾ ਤੁਸੀਂ।
ਤੇ ਸਿਹਤ ਦਾ ਖਿਆਲ ਰੱਖਦਾ ਰੱਖਦਾ। ਆ ਲੈ ਫੜ, ਪਹਿਲੀ ਬਾਈਟ ਤੂੰ ਫੜ, ਤੈਨੂੰ ਖਵਾ ਕੇ ਤੇ ਫੇਰ ਮੈਂ ਬਾਅਦ ਚ ਖਾਊਂਗਾ।
ਤੁਸੀਂ ਖਾਓ। ਹਾਂ।
ਆ ਨਹੀਂ ਨਹੀਂ, ਆ ਲੈ ਫੜ, ਤੂੰ ਪਹਿਲੀ ਬਾਈਟ ਤੂੰ ਖਾ। ਆਹੋ, ਤੈਨੂੰ ਪਤਾ ਮੈਨੂੰ ਰੋਟੀ ਲੰਘਦੀ ਨਾ ਚਿਰ, ਉੱਥੇ ਪਤਾ ਨਹੀਂ ਕਿੱਦਾਂ ਖਾ ਲੈਣਾ ਮੈਂ।
ਉਹ ਤੇ ਮੈਨੂੰ ਪਤਾ ਤੁਹਾਡਾ।
ਆਹੋ, ਤਾਂ ਹੀ ਕਰਕੇ। ਹੂੰ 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 ਭੁਰਜੀ ਬੜੀ ਸਵਾਦ ਬਣਾਈ ਤੂੰ।
ਸੱਚੀ?
ਹੂੰ।
ਇਹ ਤੁਹਾਡੇ ਵਾਸਤੇ ਹੀ ਨਾ ਤਾਂ ਸਵਾਦ ਬਣੀ ਹੈ।
ਹੂੰ। ਐਵੇਂ ਗੁੱਸੇ 'ਚ ਨਾ ਆਇਆ ਕਰ, ਮੈਨੂੰ ਪਤਾ ਮੰਮੀ ਬਾਹਰੋਂ ਕਹਿੰਦੀ ਹੁੰਦੀ ਬੜੀ ਗੁੱਸੇ 'ਚ ਵਾ ਅੰਦਰ। ਮੈਂ ਕਿਹਾ ਕੋਈ ਗੱਲ ਨਹੀਂ ਆ, ਮੈਨੂੰ ਮੇਰਾ ਮੂੰਹ ਵੇਂਹਦਾ ਸਾਰੇ ਉਹਨੇ ਐ ਫਰੈਸ਼ ਹੋ ਜਾਣਾ ਇੱਕਦਮ।
ਨਹੀਂ ਨਹੀਂ, ਮੈਂ ਗੁੱਸੇ 'ਚ ਹੋ ਸਕਦੀ ਆ?
ਹੂੰ। ਆਹੋ।
ਏਦਾਂ ਦੀ ਤੁਸੀਂ ਸੋਚ ਵੀ ਕਿੱਦਾਂ ਲੈਂਦੇ ਵੀ ਮੈਂ ਗੁੱਸੇ 'ਚ ਹੋ ਜਾ? ਮੈਨੂੰ ਗੁੱਸਾ ਪਤਾ ਕਿਹੜੀ ਗੱਲ ਤੇ ਆਉਂਦਾ?
ਤੇ ਤੂੰ ਰੋਟੀ ਖਾ ਲਿਆ ਕਰ।
ਜਦੋਂ
ਹਾਂ, ਤੂੰ ਐਵੇਂ ਰੋਟੀ।
ਤੁਸੀਂ ਆਪਣੀ ਕੇਅਰ ਨਹੀਂ ਕਰਦੇ ਫਿਰ ਮੈਨੂੰ ਗੁੱਸਾ ਆਉਂਦਾ ਵਾ। ਤੁਹਾਨੂੰ ਪਤਾ ਬਾਹਰ ਵੇਲੇ ਕੁ ਵੇਲੇ ਰੋਟੀ ਖਾਣੀ ਹੁੰਦੀ ਆ, ਬਾਹਰ ਦਾ ਖਾਣਾ ਤੁਹਾਨੂੰ ਪਤਾ ਏਦਾਂ ਦਾ, ਤੇ ਜੇ ਘਰੇ ਆਣ ਕੇ ਨਹੀਂ ਆਪਾਂ ਟਾਈਮ ਨਾਲ ਖਾਧਾ ਤੇ ਫਾਇਦਾ ਕੀ ਹੈ ਫਿਰ ਘਰੇ ਆਇਆਂ ਦਾ?
ਆਹੋ, ਤੇ ਮੈਨੂੰ ਪਤਾ। ਨਹੀਂ, ਰੋਟੀ ਕੋਈ ਨਹੀਂ, ਖਾ ਲਿਆ ਕਰਾਂ, ਟਾਈਮ ਸਿਰ ਹੀ ਖਾਣਾ ਮੈਂ ਕਿਹੜਾ ਅੱਗੇ ਲੇਟ ਖਾਣਾ ਰੋਟੀ। ਉਹ ਅੱਜ ਥੋੜਾ ਟਾਈਮ ਵੱਧ ਲੱਗ ਗਿਆ ਤਾਂ ਕਰਕੇ ਆ। ਤੇ ਤੂੰ ਰੋਟੀ ਆਪਣੀ ਖਾ ਲਿਆ ਕਰ, ਮੇਰਾ ਨਾ ਵੇਖਿਆ ਕਰ।
ਕਿਉਂ ਨਾ ਵੇਖਿਆ ਕਰਾਂ ਤੁਹਾਡੇ ਵੱਲ?
ਹੂੰ।
ਤੁਹਾਨੂੰ ਵੇਂਦਿਆਂ ਵੇਂਦਿਆਂ ਤੇ ਅਸੀਂ ਇੱਥੇ 6-7 ਮਹੀਨੇ ਕੱਢ ਛੱਡਦੇ ਵੀ ਇਹਨਾਂ ਨੇ ਕਦੋਂ ਆਉਣਾ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਕਿਤੇ ਨਹੀਂ ਜਾਣਾ, ਤੇਰੇ ਕੋਲ ਹੀ ਰਹਿਣਾ।
ਜਾਇਓ ਨਾ, ਸੱਚੀ ਬਿਲਕੁਲ ਨਾ ਜਾਇਓ, ਮੈਨੂੰ ਨਹੀਂ ਚੰਗਾ ਲੱਗਦਾ ਏਦਾਂ ਤੁਸੀਂ ਚੱਲ ਜਾਂਦੇ।
ਉਹ ਦੋ ਚਾਰ ਦਿਨ ਆਇਆ ਹੁੰਦਾ ਵਾ, ਫਿਰ ਤੈਨੂੰ ਪਤਾ ਬਾਹਰ ਦੇ ਕੰਮ ਤਾਂ ਤੈਨੂੰ ਵੇਟ ਵੇ ਤਾਂ ਕਰਕੇ ਜਾਣਾ, ਉਦਾਂ ਮੈਂ ਜਾਣਾ ਨਹੀਂ ਕਿਤੇ, ਜਿੱਥੇ ਜਾਣਾ ਤੇ ਨਾਲ ਲੈ ਕੇ ਜਾਊਂਗਾ, ਟੈਨਸ਼ਨ ਨਾ ਲੈ ਤੂੰ ਐਵੇਂ।
ਜੇ ਤੁਸੀਂ ਕੰਮ ਤੇ ਆ ਨਾ ਤੇ ਮੇਰੀ ਤਾਂ ਵੀ ਨਿਗਾਹ ਰਹਿੰਦੀ ਆ ਕਿ ਕਦੋਂ ਘਰ ਆਉਣਗੇ। ਜੇ ਤੁਸੀਂ ਘਰ ਆ ਤੇ ਮੇਰੀ ਤਾਂ ਵੀ ਨਿਗਾਹ ਗੇਟ ਤੇ ਹੀ ਰਹਿੰਦੀ ਆ ਵੀ ਇਹ ਘਰ ਕਦੋਂ ਆਉਣਗੇ ਹੁਣ।
ਨਹੀਂ ਜਾਂਦਾ ਕਿਤੇ ਹੁਣ, ਬਸ ਤੂੰ ਖੁਸ਼ ਰਹਿ, ਐਵੇਂ ਟੈਨਸ਼ਨ ਨਾ ਲੈ।
ਮੇਰੇ ਨਾਲ ਪ੍ਰੋਮਿਸ ਕਰੋ।
ਬਸ। ਨਹੀਂ ਜਾਂਦਾ ਕਿਤੇ, ਪ੍ਰੋਮਿਸ ਆ, ਪ੍ਰੋਮਿਸ ਆ ਤੇਰੇ ਨਾਲ, ਪ੍ਰੋਮਿਸ ਆ, ਕੋਈ ਗੱਲ ਕੋਈ ਗੱਲ ਨਹੀਂ, ਇਦਾਂ ਕਰੀਦਾ ਜਾਂ ਇਦਾਂ ਕਰੀਦਾ, ਕੋਈ ਗੱਲ ਨਹੀਂ, ਪ੍ਰੋਮਿਸ ਹੀ ਆ ਤੇਰੇ ਨਾਲ, ਕਿਤੇ ਨਹੀਂ ਜਾਂਦਾ ਕੋਈ।
ਏਦਾਂ ਕਰੀਦਾ ਪ੍ਰੋਮਿਸ? ਚਲੋ ਖਾਓ ਰੋਟੀ ਖਾਓ ਫਿਰ। ਇੱਧਰ ਵੇਖੋ ਕੀ ਆ।
ਇਹ ਕੀ ਲੈ ਆਈ ਹੁਣ ਫੜ ਕੇ?
ਇਹ ਨਾ ਮੰਮੀ ਨੇ ਲਿਆ ਸੀ ਮੇਰੇ ਵਾਸਤੇ ਟਰੈਕ ਸੂਟ, ਵੇਖੋ ਕਿੱਡਾ ਸੋਹਣਾ।
ਇਹ ਕੀ ਆ?
ਹਾਏ ਟਰੈਕ ਸੂਟ ਆ, ਇੱਧਰ ਵੇਖੋ ਕੈਪ ਵਾਲਾ ਕਿੰਨਾ ਸੋਹਣਾ ਵਾ। ਮੰਮੀ ਕਹਿੰਦੇ ਠੰਡ ਦੇ ਵਿੱਚ ਪਾ ਲਿਆ ਕਰ।
ਕੀ ਯਾਰ ਤੂੰ ਐਰੇ ਇਹੋ ਜਿਹੀਆਂ ਯਾਰ ਚੀਜ਼ਾਂ ਲੈ ਲੈਂਦੀ ਆ, ਤੈਨੂੰ ਕਿੰਨੀ ਵਾਰ ਮਨਾ ਕੀਤਾ ਇਹ ਚੀਜ਼ਾਂ ਨਾ ਪਾਇਆ ਕਰ ਤੂੰ।
ਫੇਰ ਕੀ ਆ, ਸੋਹਣੇ ਲੱਗਦੇ ਆ।
ਉਹ ਨਹੀਂ, ਇਹ ਨਹੀਂ ਚੰਗੇ ਲੱਗਦੇ। ਤੈਨੂੰ ਦੱਸਿਆ ਤਾਂ ਹੈ, ਘਰ ਵਿੱਚ ਇਹੋ ਜਿਹੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਤੈਨੂੰ ਪਾਈਆਂ? ਦੱਸ ਮੈਨੂੰ ਪਹਿਲਾਂ। ਤੂੰ ਸੋਹਣਾ ਸੂਟ ਸਲਵਾਰ ਪਾਇਆ ਕਰ, ਕਿੰਨੀ ਸੋਹਣੀ ਲੱਗਦੀ ਸੂਟ ਸਲਵਾਰ ਦੇ ਵਿੱਚ।
ਹਾਏ ਲੇਡੀਜ਼ ਪਾਉਂਦੀਆਂ, ਤੁਸੀਂ ਵੀ ਬਾਹਰ ਰਹਿੰਦੇ ਤੁਹਾਨੂੰ ਪਤਾ ਨਹੀਂ, ਤੁਸੀਂ ਤੇ ਵੇਂਦੇ ਹੀ ਹੋ।
ਉਹ ਬਾਹਰ ਅੰਦਰ ਮੈਨੂੰ ਪਤਾ ਵਾ, ਪਰ ਉਹ ਆਪਾਂ ਉਹਨਾਂ ਵਰਗੇ ਨਹੀਂ ਹੈਗੇ ਨਾ ਜਿੱਦਾਂ ਦੀਆਂ ਪਾਉਂਦੀਆਂ ਵਾ।
ਅੱਛਾ।
ਆਹੋ, ਤੂੰ ਇਹ ਚੀਜ਼ਾਂ ਛੱਡ ਦਿਆ ਕਰ। ਜੇ ਤੈਨੂੰ ਦੋ ਸੂਟ ਲਿਆ ਦਿੱਤੇ, ਉਹ ਪਜਾਮਾ ਉਹ ਬਣਾ ਦੇਣੀ ਆ ਕਿਤੇ? ਪਲਾਜ਼ੋ ਕੀ ਕਹਿੰਦੀ ਹੁੰਦੀ ਹੈ ਤੂੰ?
ਆਹੋ ਪਲਾਜੋ।
ਮੈਂ ਤੈਨੂੰ ਕਿੰਨੀ ਵਾਰੀ ਮਨਾ ਕੀਤਾ ਪਲਾਜ਼ੋ ਨਹੀਂ ਪਾਉਣਾ।
ਨਹੀਂ ਮੈਂ ਪਲਾਜੋ ਨਹੀਂ ਬਣਵਾਏ ਅਜੇ।
ਆਹ ਵਾ ਠੀਕ ਆ, ਸਲਵਾਰ ਬਣਾਉਣੀ ਸੋਹਣੀ।
ਠੀਕ ਆ।
ਆਹੋ, ਸੂਟ ਸਲਵਾਰ ਪਾਇਆ ਕਰ ਤੂੰ, ਸੂਟ ਸਲਵਾਰ 'ਚ ਹੀ ਫੱਬਦੀ ਆ, ਆਹ ਚੀਜ਼ਾਂ ਨਹੀਂ ਪਾਇਆ ਕਰ ਐਵੇਂ ਇਹੋ ਜਿਹੀਆਂ। ਤੈਨੂੰ ਕਿੰਨੀ ਵਾਰੀ ਮਨਾ ਕੀਤਾ ਵਾ।
ਜੇ ਤੁਹਾਨੂੰ ਸੂਟ ਸੋਹਣੇ ਲੱਗਦੇ ਆ ਨਾ, ਤੁਹਾਨੂੰ ਜੋ ਪਸੰਦ ਆਊਗਾ ਪਾਉਣਾ ਤੇ ਮੈਂ ਉਹੀ ਆ।
ਤੇ ਮੈਂ ਤੈਨੂੰ ਤਾਂ ਹੀ ਤੇ ਕਹਿਣਾ ਵਾ, ਆਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ। ਇਹ ਚੀਜ਼ਾਂ ਜਿਹੜੀਆਂ ਨਾ ਰਹਿਣ ਦਿਆ ਕਰ, ਇਹ ਉਹ ਜਨਾਨੀਆਂ ਵੱਖਰੀਆਂ ਹੁੰਦੀਆਂ ਜਿੰਨਾਂ ਵਾਸਤੇ ਬਣਦੀਆਂ ਇਹ।
ਤੇ ਹੁਣ ਮੈਂ ਇਹਦਾ ਕੀ ਕਰੂੰ? ਮੰਮੀ ਏਡੇ ਪਿਆਰ ਨਾਲ ਲਿਆਏ, ਤੁਹਾਡੇ ਮਗਰੋਂ ਆਏ ਮੈਨੂੰ ਦੇ ਕੇ ਗਏ।
ਤੇ ਕੋਈ ਗੱਲ ਨਹੀਂ ਆ, ਤੂੰ ਰੱਖ ਸਾਈਡ ਤੇ ਪਰੇ, ਕੋਈ ਗੱਲ ਨਹੀਂ ਆ।
ਆਵੇ ਕਿੰਨੀ ਸੋਹਣੀ ਬਟਰਫਲਾਈ ਬਣੀ ਉੱਤੇ।
ਤੂੰ ਰਹਿਣ ਦੇ, ਕੋਈ ਗੱਲ ਨਹੀਂ, ਰੱਖ ਸਾਈਡ ਸਾਈਡ ਤੇ ਪਰੇ, ਇਹ ਚੀਜ਼ਾਂ ਨਹੀਂ ਪਾਉਣੀਆਂ ਤੂੰ। ਤੂੰ ਮੈਨੂੰ ਸੂਟ ਸਲਵਾਰ 'ਚ ਸੋਹਣੀ ਲੱਗਦੀ ਆ, ਬਸ ਖਾਲੀ ਇਹੋ ਸੂਟ ਸਲਵਾਰ ਪਾਇਆ ਕਰ। ਨਾਲੇ ਆਪਣੇ ਪਤਾ ਜਿਹੜੀਆਂ ਹੁੰਦੀਆਂ ਨਾ ਪ੍ਰੋਫੈਸ਼ਨਲ ਜਿਹੜੀਆਂ, ਉਹ ਸੂਟ ਸਲਵਾਰ 'ਚ ਹੀ ਪ੍ਰੋਫੈਸ਼ਨਲ ਲੱਗਦਾ ਬੰਦਾ।
ਜੇ ਤੁਹਾਨੂੰ ਸੂਟ ਸਲਵਾਰ ਪਸੰਦ ਆ ਨਾ, ਤੇ ਮੈਂ ਸੂਟ ਸਲਵਾਰ ਹੀ ਪਾਉਂਗੀ, ਟੈਨਸ਼ਨ ਕਿਉਂ ਲੈਂਦੇ? ਤੁਹਾਡੀ ਹਾਂ 'ਚ ਮੇਰੀ ਹਾਂ ਹੁੰਦੀ ਆ।
ਬਸ ਠੀਕ ਆ, ਕੋਈ ਗੱਲ ਨਹੀਂ।
ਮੈਨੂੰ ਇੰਨੀ ਬੜੀ ਖੁਸ਼ੀ ਹੁੰਦੀ ਆ ਵੀ ਤੁਸੀਂ
ਉਹ ਲੱਗਦਾ ਫੋਨ ਆਉਂਦਾ ਹੀ ਤੇਰਾ, ਫੋਨ ਫੜ ਜਾ ਕੇ ਜਾ। ਮੇਰੇ ਫੋਨ ਦਾ ਧਿਆਨ ਰੱਖਦੀ ਆ ਤੇ ਆਪਣੇ ਫੋਨ ਦਾ ਧਿਆਨ ਨਹੀਂ ਰੱਖਦੀ।
ਕੇਅਰਫੁਲੀ ਹੋ ਮੇਰੇ ਵਾਸਤੇ।
ਜਾਂ ਫੋਨ ਫੜ ਜਾ ਕੇ ਆਪਣਾ, ਫੋਨ ਵੱਜਣ ਦਿਆ ਵਾ, ਜਾ ਕੇ ਫੜ ਲਾ ਛੇਤੀ।
ਹਾਂਜੀ ਹਾਂਜੀ, ਨਹੀਂ ਮੰਮੀ ਆਵਾਂਗੇ। ਹਾਂਜੀ, ਨਹੀਂ ਫਤਿਹ ਨੇ ਵੀ ਆਉਂਦਿਆਂ ਹੀ ਬੋਲਿਆ ਕਿ ਪਾਪਾ ਪਹਿਲਾਂ ਨਾਨੀ ਮੰਮਾ ਕੋਲ ਜਾਣਾ ਵਾ। ਨਹੀਂ ਮੰਮਾ, ਉਹ ਨਹੀਂ ਉਹਨਾਂ ਨੂੰ ਪਸੰਦ ਆਇਆ। ਨਹੀਂ ਮਹਿੰਗੇ ਦੀ ਗੱਲ ਨਹੀਂ, ਉਹ ਤੇ ਮੈਨੂੰ ਪਤਾ ਹੀ ਆ, ਵੇਖਣ ਨੂੰ ਹੀ ਲੱਗਦਾ ਸੋਹਣਾ ਵਾ, ਮਹਿੰਗਾ ਵਾ। ਉਹ ਕਹਿੰਦੇ ਤੇਰੇ ਤੇ ਨਹੀਂ ਇਹੋ ਜਿਹੀਆਂ ਚੀਜ਼ਾਂ ਜੱਚਦੀਆਂ, ਤੁਸੀਂ ਸੂਟ ਸਲਵਾਰ ਹੀ ਪਾਇਆ ਕਰ। ਹਾਂਜੀ, ਮੈਂ ਉਹਨਾਂ ਦੀ ਖੁਸ਼ੀ 'ਚ ਹੀ ਮੰਮੀ ਖੁਸ਼ ਹਾਂ। ਬੜੀ ਮੰਮਾ ਮੇਰੀ ਕੇਅਰ ਕਰਦੇ ਆ, ਤੈਨੂੰ ਕੀ ਪਸੰਦ ਆ, ਕੀ ਨਹੀਂ ਪਸੰਦ, ਕੀ ਤੇਰੇ ਤੇ ਸੋਹਣਾ ਲੱਗਦਾ ਹੈ। ਸੱਚੀ ਮੰਮੀ ਮੈਂ ਬੜੀ ਕਰਮਾਂ ਵਾਲੀ ਆ। ਹੋਰ ਕੀ। ਹਾਂਜੀ। ਹਾਏ ਫਤਿਹ।